ये टूर्नामेंट जब हमने सोचा, ये सोच के गए कि एक बार अपना बचपन दोबारा से जिया जाए और उस उस बचपन को जीने के लिए, क्योंकि हम रोज़मर्रा की ज़िंदगी में बहुत बिज़ी होते हैं, सभी किसी न किसी लाइन के साथ जुड़े हुए हैं, कुछ हाउसवाइफ होने के बावजूद भी सामाजिक कामों में जुड़े हुए हैं। मैं खुद भी एक समाज सेविका हूँ, बट मैंने जब ये दीदी लवली सिंगला और मैंने दोनों ने सोचा कि हम स्पोर्ट्स डे करवाएं ओनली फॉर वुमेंस, क्योंकि अभी वुमेंस स्पोर्ट्स डे होके गया है। तो हमने पहले चार तारीख का रखा था, बारिश की वजह से ग्यारह ग्यारह तारीख का रखा। तो आज हमने देखा कि सभी बहुत खुश होके खेल रहे हैं। हर एज के इसमें पार्टिसिपेंट है, अठारह साल से लेके पचहत्तर ईयर तक की लेडीज़ यहाँ गेम्स खेल रही हैं और वो कह रहे हैं कि ऐसा हमने ज़िंदगी में पहली बार देखा है। हम चाहेंगे कि हमारी सरकार को भी कहेंगे कि ऐसे टूर्नामेंट्स वो भी रखें जिसमें सब लेडीज़ को प्रोत्साहित करें कि वो आए और अपने आप को एक मौका दें।
नौजवान पीढ़ी को कैसे?
नौजवान पीढ़ी को कहेंगे कि जो घर के अंदर रह जाती हैं या शर्म करती हैं कि हमने आगे नहीं निकलना, तो उनको कहना है कि यही ज़िंदगी है, जीने का काम तो सारी ज़िंदगी चलना है।
ਅੱਜ ਅਗਰਵਾਲ ਸਮਾਜ ਵੂਮਨ ਸੈੱਲ ਵੱਲੋਂ ਇਹ Girls and Women Sports Day ਰੱਖਿਆ ਗਿਆ ਹੈ। ਇਹਦੇ ਵਿੱਚ ਤਿੰਨ ਕੈਟਾਗਰੀ ਰੱਖੀਆਂ ਅਸੀਂ, ਅਠਾਰਾਂ ਤੋਂ ਪੱਚੀ, ਪੱਚੀ ਤੋਂ ਚਾਲੀ, ਚਾਲੀ ਪਲੱਸ। ਇਹਦੇ ਵਿੱਚ ਇੱਕ ਲੇਡੀ ਜਿਹੜੀ ਕਿ ਚੁਰੰਜਾ ਪਲੱਸ ਵੀ ਹੈ ਸਾਡੇ ਕੋਲੇ, ਜਿਹਨੇ ਕਿ ਆਪ ਅਪਰੋਚ ਕੀਤਾ ਸਾਨੂੰ ਕਿ ਵੀ ਮੈਂ ਇਸ ਗੇਮ 'ਚ ਖੇਲਣਾ ਚਾਹੁੰਦੀ ਹਾਂ, ਤੇ ਅਸੀਂ ਉਹਨੂੰ ਖਿਲਾਇਆ ਤੇ ਉਹ ਫਸਟ ਵੀ ਆਈ ਹੈ ਬੈਡਮਿੰਟਨ 'ਚ। ਉਹ ਉਹਨਾਂ ਦਾ ਨਾਮ ਹੈ ਇੰਦਰਜੀਤ ਕੌਰ ਕੋਹਲੀ। ਤੇ ਸਾਡਾ ਮਕਸਦ ਵੈਸੇ ਗੇਮਾਂ 'ਚ ਕੋਈ ਫਸਟ, ਸੈਕਿੰਡ, ਥਰਡ ਕੱਢਣ ਦਾ ਨਹੀਂ ਸੀ। ਸਾਡਾ ਮਕਸਦ ਤਾਂ ਸੀ ਵੀ ਲੇਡੀਜ਼ ਆਉਣਗੀਆਂ ਇੱਥੇ, ਫਨ ਕਰਨਗੀਆਂ ਤੇ ਆਪਣੇ ਘਰਾਂ ਨੂੰ ਵਧੀਆ ਤਰੀਕੇ ਨਾਲ ਚਲਾਉਣਗੀਆਂ, ਕਿਉਂਕਿ ਬਹੁਤ ਲੇਡੀਜ਼ ਘਰਾਂ ਦੇ ਵਿੱਚ ਫੈਡਅਪ ਹੋ ਚੁੱਕੀਆਂ ਹੁੰਦੀਆਂ, ਬਾਹਰ ਨਹੀਂ ਨਿਕਲਦੀਆਂ। ਉਹ ਬਾਹਰ ਆਉਣਗੀਆਂ, ਗੇਮਾਂ ਖੇਲਣਗੀਆਂ, ਥੋੜ੍ਹਾ ਇੰਜੋਏ ਕਰਨਗੀਆਂ। ਮੇਨ ਮਕਸਦ ਸਾਡਾ ਇਹ ਸੀ। ਫਸਟ, ਸੈਕਿੰਡ, ਥਰਡ ਅਸੀਂ ਕੋਈ ਖਾਸ ਮਾਇਨੇ ਨਹੀਂ ਰੱਖਦਾ, ਪਰ ਪਰ ਚਲੋ ਕੱਢਣਾ ਪੈਂਦਾ ਫਸਟ, ਸੈਕਿੰਡ, ਥਰਡ, ਅਸੀਂ ਕੱਢਿਆ ਤੇ ਸਾਡੀਆਂ ਗੇਮਾਂ ਬਹੁਤ ਹੀ ਇੰਜੋਏ ਕਰ ਰਹੇ ਨੇ ਲੋਕ। ਇਹਦੇ ਵਿੱਚ lemon race, simple race, sack race, ਐਵੇਂ ਦੀਆਂ ਗੇਮਾਂ ਨੇ, ਬਿਲਕੁਲ ਇੰਜੋਏਬਲ ਤੇ ਹੋ ਰਹੀਆਂ ਨੇ ਉਹ।
ਮੈਮ, ਜਿਸ ਤਰੀਕੇ ਨਾਲ ਇੱਕ ਮਹਿਲਾਵਾਂ ਵੱਲੋਂ ਕਦਮ ਚੱਕਿਆ ਗਿਆ ਹੈਗਾ ਤੇ ਯੁਵਾ ਪੀੜ੍ਹੀ ਜਿਹੜੀ ਹੈਗੀ ਆ, ਉਹਨਾਂ ਨੂੰ ਕੀ ਮੈਸੇਜ ਦਿੰਦੀ ਹੈ?
ਮੇਰਾ ਇੱਕ ਹੋਰ ਵੀ ਮਕਸਦ ਸੀ ਵੀ ਅਠਾਰਾਂ ਤੋਂ ਪੱਚੀ ਸਾਲ ਦੇ ਬੱਚੇ ਆਉਣ ਤੇ ਉਹ ਥੋੜ੍ਹਾ ਜਿਹਾ ਇਹ- ਇਹਨਾਂ ਗੇਮਾਂ 'ਚ ਪਾਰਟੀਸਪੇਟ ਕਰਨ, ਕਿਉਂਕਿ ਹੁਣ ਤਾਂ ਸਾਡੀ ਸਰਕਾਰ ਵੀ ਜਿਹੜੇ ਲੋਕ ਗੇਮਾਂ 'ਚ ਆ ਰਹੇ ਆ ਉਹਨਾਂ ਨੂੰ ਆਨਰ ਕਰ ਰਹੀ ਹੈ ਤੇ ਉਹਨਾਂ ਨੂੰ ਅੱਛੀ ਪਦਵੀਆਂ ਦੇ ਰਹੀ ਹੈ। ਤੇ ਬੱਚਿਆਂ ਨੂੰ ਮੈਂ ਇਹੀ ਕਹੂੰਗੀ, ਅਠਾਰਾਂ ਤੋਂ ਪੱਚੀ ਜਾਂ ਜਿਹੜੇ ਵੀ ਯੰਗ ਬੱਚੇ ਹੈ, ਉਹ ਗੇਮਾਂ 'ਚ ਆਉਣ, ਪਾਰਟੀਸਪੇਟ ਕਰਨ ਤੇ ਆਪਣੇ ਲਾਈਫ ਨੂੰ ਬਹੁਤ ਅੱਛਾ ਸਾਬਿਤ ਕਰਨ।
ਗੇਮਸ ਮੇਰਾ ਸ਼ੌਂਕ ਹੈ। ਮੈਂ ਮਾਸਟਰ ਆਫ ਫਿਜ਼ੀਕਲ ਐਜੂਕੇਸ਼ਨ ਚ ਐਮਏ ਕੀਤੀ ਹੋਈ ਹੈ। ਫਸਟ ਬੈਚ ਸੀ। ਨੈਸ਼ਨਲ ਕੌਨਵੀ ਖੋ ਖੋ ਚ ਨੈਸ਼ਨਲ ਪਲੇਅਰ, ਬਾਸਕਟਬਾਲ ਚ ਇੰਨੀ inter university captain and badminton, hockey, all are my favourite games.
ਬੈਡਮਿੰਟਨ ਅੱਛਾ।
ਕੋਹਲੀ ਮੈਮ, ਏਜ ਕਿੰਨੀ ਤੁਹਾਡੀ?
ਮੇਰੀ ਏਜ ਚੁਹੱਤਰ।
ਅੱਜ
ਕਿਵੇਂ ਲੱਗ ਰਿਹਾ ਬੱਚ- ਅੱਜ ਬੱਚੇ ਤੁਹਾਡੇ ਸਾਹਮਣੇ ਖੇਡ ਰਹੇ ਆ? ਠੀਕ ਹੈ ਜੀ, ਤੇ ਕੀ ਮੈਸੇਜ ਤੁਹਾਡਾ?
ਬਹੁਤ ਅੱਛਾ ਲੱਗਦਾ ਹੈ। ਬੱਚਿਆਂ ਨੂੰ ਅ, ਖੇਲਣਾ ਚਾਹੀਦਾ, ਹਰ ਚੀਜ਼ 'ਚ ਪਾਰਟੀਸਪੇਟ ਕਰੋ। This is not compulsory ਕਿ ਤੁਸੀਂ ਵਿਨ ਕਰ ਰਹੇ ਹੋ ਕਿ ਲੂਜ਼ ਕਰ ਰਹੇ ਹੋ, ਤੇ ਠੀਕ।
ਅੱਜ ਤੁਹਾਨੂੰ ਇਸ ਉਮਰ ਦੇ ਵਿੱਚ ਮਾਨ ਸਨਮਾਨ ਮਿਲਿਆ, ਕਿੰਨੀ ਕੁ ਖੁਸ਼ੀ ਚੜ ਰਹੀ ਹੈ?
ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਹੋਈ ਪਾਰਟੀਸਪੇਸ਼ਨ ਤੇ। ਫਿਰ ਇਸ ਅਗਰਵਾਲ ਸਮਾਜ ਸੇ ਇਹਨਾਂ ਨੇ ਸਟਾਰਟ ਕੀਤਾ ਹੈ, ਬਹੁਤ ਅੱਛਾ ਲੱਗਿਆ ਕਿ ਸੀਨੀਅਰ ਸਿਟੀਜ਼ਨ ਨੂੰ ਵੀ ਪਾਰਟੀਸਪੇਸ਼ਨ ਦਾ ਹ- ਮਿਲਿਆ।
ਕੀ?
ਜਿਹੜੀਆਂ ਅ, ਪਿੱਛੇ ਰਹਿ ਜਾਂਦੀਆਂ ਕਈ ਸਾਰੇ ਕੰਮ ਹੁੰਦੇ ਆ।
ਹਮ, ਜ਼ਰੂਰ ਪਾਰਟੀਸਪੇਸ਼ਨ ਕਰਨੀ ਚਾਹੀਦੀ ਹੈ। This is not compulsory ਕਿ ਤੁਸੀਂ ਵਿਨ ਕਰੋ, ਪਾਰਟੀਸਪੇਸ਼ਨ is must.
ਹਾਂਜੀ ਸਰ, ਜਿੱਦਾਂ ਲੇਡੀਜ਼ ਲਈ ਨਹੀਂ, ਲੇਡੀਜ਼ ਬਹੁਤ ਘੱਟ ਕ੍ਰਿਕਟ ਖੇਡਦੀਆਂ। ਕਈਆਂ ਨੂੰ ਸ਼ੌਂਕ ਹੈ, ਘਰ ਬੈਠ ਕੇ ਦੇਖਦੀਆਂ, ਬਟ ਉਹ ਖੇਲਣ ਦਾ ਉਹਨਾਂ ਨੂੰ ਨਹੀਂ ਮੌਕਾ ਮਿਲਿਆ। ਸਾਨੂੰ ਲੱਗਦਾ ਕਿ ਮੋਗੇ ਦੀ ਫਸਟ ਟਾਈਮ ਹੈ ਲੇਡੀਜ਼ ਦੀ ਕ੍ਰਿਕਟ ਟੀਮ ਜਿਹੜੀ ਕਿ ਆਉਣ ਵਾਲੇ ਟਾਈਮ 'ਚ ਇੰਟਰਨੈਸ਼ਨਲ ਲੈਵਲ ਤੱਕ ਜਾਊਗੀ।
ਮੋਗਾ ਦੀ ਇੱਕ ਲੜਕੀ ਹੈਗੀ ਹਰਮਨਪ੍ਰੀਤ ਕੌਰ, ਜਿਹੜੀ ਕਿ ਪਹਿਲਾਂ ਵੀ ਜਿਹੜੀ ਹੈਗੀ ਵਰਲਡ ਫੇਮਸ ਹੋ ਚੁੱਕੀ ਹੈਗੀ ਹੈ। ਕਿਵੇਂ ਲੱਗਦਾ ਹੈਗਾ ਤੁਹਾਨੂੰ ਦੇਖ
ਹਾਂਜੀ ਸਰ, ਸਾਨੂੰ ਬਹੁਤ ਮੋਟੀਵੇਟ ਹੋਏ ਹਾਂ ਅਸੀਂ ਉਹਨਾਂ ਤੋਂ। ਇਸੇ ਕਰਕੇ ਅਸੀਂ ਆਪਣੀ ਟੀਮ ਬਣਾਈ ਹੈ ਕਿ ਅਸੀਂ ਵੀ ਇੰਟਰਨੈਸ਼ਨਲ ਲੈਵਲ ਤੱਕ ਬਹੁਤ ਅੱਛੇ ਪਲੇਅਰ ਬਣ ਕੇ ਇੰਟਰਨੈਸ਼ਨਲ ਲੈਵਲ ਤੱਕ ਜਾਣਾ।
ਕਿ ਏਜ ਲਿਮਟ ਕੀ ਰੱਖੀ ਤੁਹਾਡੀ ਟੀਮ ਦੀ ਜੀ?
ਏਜ ਲਿਮਟ ਸਰ ਸਾਡੀ ਕੋਈ ਨਹੀਂ ਹੈਗੀ, ਜਿੱਦਾਂ ਕਿ ਸਾਡੇ ਗਰੁੱਪ ਦੇ ਵਿੱਚ ਪੱਚੀ ਤੋਂ ਲੈ ਕੇ ਪਚੱਤਰ ਈਅਰ ਤੱਕ ਲੇਡੀਜ਼ ਹੈਗੀਆਂ।
ਪਚੱਤਰ ਇਅਰ ਲੇਡੀਜ਼ ਖੇਲਦੀਆਂ ਹੈਗੀਆਂ ਕ੍ਰਿਕਟ
ਯਾ, ਪ੍ਰੋਪਰਲੀ ਖੇਡਦੀਆਂ ਪਈਆਂ ਔਰ ਪ੍ਰੋਪਰਲੀ ਮਤਲਬ ਕਿ ਔਰ ਜ਼ਿਆਦਾ ਵਧੀਆ ਖੇਡਦੀਆਂ ਪਈਆਂ।
ਜੀ ਆਪਾਂ।
ਅੱਜ ਇੱਥੇ ਅਗਰਵਾਲ ਸਮਾਜ ਸੁਸਾਇਟੀ ਦੇ ਵੱਲੋਂ ਗੇਮਸ ਰੱਖੀਆਂ ਗਈਆਂ ਸੀਗੀਆਂ, ਜਿਹੜੀਆਂ ਇਹਨਾਂ ਨੇ ਲੇਡੀਜ਼ ਵਾਸਤੇ ਰੱਖੀਆਂ ਸੀਗੀਆਂ, ਜਿਹਦੇ ਵਿੱਚ ਬਹੁ- ਮੈਨੂੰ ਲੱਗਦਾ ਕਿ ਮੋਗਾ ਸ਼ਹਿਰ ਦੇ ਵਿੱਚ ਕਦੇ ਕਿਸੇ ਨੇ ਐਵੇਂ ਦੀ ਇਨੀਸ਼ੀਏਟਿਵ ਲਿਆ ਹੀ ਨਹੀਂ ਹੈਗਾ ਕਿ ਜਿਹੜਾ ਇਹਨਾਂ ਨੇ ਲਿਆ। ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੂੰ ਮੈਂ ਕੰਗ੍ਰੈਚੁਲੇਸ਼ਨਸ ਕਹਿੰਦੀ ਹਾਂ। ਉਸ ਤੋਂ ਬਾਅਦ ਜੇ ਹੁਣ ਸੰਡੇ ਆ, ਲੋਕੀ ਕੀ ਹੈ, ਘਰੋਂ ਬਾਹਰ ਨਹੀਂ ਨਿਕਲਦੇ ਹੈਗੇ, ਬਟ ਅੱਜ ਇੱਥੇ ਆ ਕੇ ਇੰਨਾ ਹੀ ਕਿ ਅਸੀਂ ਇੰਜੋਏ ਕੀਤਾ ਕਿ ਆਪਾਂ ਜੇ ਕੋਈ ਗੇਮ 'ਚ ਪਾਰਟੀਸਪੇਟ ਵੀ ਕਰ ਰਹੇ ਹਾਂ, ਆਪਾਂ ਨੂੰ ਕੋਈ ਜਿੱਤ ਹਾਰ ਤੋਂ ਕੁਛ ਲੈਣਾ ਦੇਣਾ ਨਹੀਂ ਹੁੰਦਾ, ਬਟ ਇੱਕ ਜਿਹੜੀ ਆਪਣੀ ਇੱਕ ਫਿਜ਼ੀਕਲ ਫਿਟਨੈਸ ਦੇ ਕਰਕੇ ਅਤੇ ਇੱਕ ਪਲੱਸ ਆਪਾਂ ਨੂੰ ਮਤਲਬ ਕਿ ਜਿਹੜੀ ਇੰਜੋਇਮੈਂਟ, ਆਪਣੇ ਦਿਲ ਨੂੰ ਖੁਸ਼ੀ ਮਿਲਦੀ ਹੈ ਕਿ ਆਪਾਂ ਸਾਰਿਆਂ ਦੇ ਨਾਲ ਪਾਰਟੀਸਪੇਟ ਕੀਤਾ, ਉਹ ਸਾਡੀ ਸਾਰਿਆਂ ਨਾਲੋਂ ਵੱਡੀ ਜਿੱਤ ਹੈ। ਅਤੇ ਇਹਦੇ ਵਿੱਚ ਬਹੁਤ ਸਾਰੀਆਂ ਗੇਮਸ ਸੀਗੀਆਂ, ਜਿਹਦੇ ਵਿੱਚ ਸਾਰੇ ਟੀਚਰਸ ਨੇ, ਵਕੀਲਸ ਹੈ ਜਿਹੜੇ, ਡਾਕਟਰਸ ਹੈ ਜਿਹੜੇ ਇੱਥੇ ਮੋਗਾ ਦੇ, ਉਹਨਾਂ ਨੇ ਪਾਰਟੀਸਪੇਟ ਕੀਤਾ ਅਤੇ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ।
ਆਪੀ ਮੈਮ, ਜਿਹੜੀਆਂ ਲੇਡੀਜ਼ ਘਰ ਦੇ ਵਿੱਚ ਬੈਠੀਆਂ, ਘਰੋਂ ਬਾਹਰ ਨਿਕਲੀ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਹੂੰ। ਉਹਨਾਂ ਵਾਸਤੇ ਇਹੀ ਸੰਦੇਸ਼ ਦਿੰਦੀ ਹਾਂ ਕਿ ਜੇ ਤੁ ਮੋਗਾ ਸ਼ਹਿਰ ਦੇ ਵਿੱਚ ਐਵੇਂ ਦੇ ਕੋਈ ਵੀ ਉਪਰਾਲੇ ਹੋ ਰਹੇ ਆ, ਉਸ ਤੋਂ ਵੱਧ ਤੋਂ ਵੱਧ ਚੜ੍ਹ ਕੇ ਆਪਣਾ ਹਿੱਸਾ ਲੈਣ, ਤਾਂ ਕਿ ਮਤਲਬ ਕਿ ਆਪਾਂ ਆਉਣ ਵਾਲੇ ਲੋਕਾਂ ਨੂੰ ਦੱਸੀਏ ਕਿ ਹਾਂ ਕਿ ਇਹ ਜਿਹੜੀ ਲੇਡੀਜ਼ ਆ, ਉਹ ਕਿਸੇ ਚੀਜ਼ ਦੇ ਪਿੱਛੇ ਘੱਟ ਨਹੀਂ ਹੈਗੀਆਂ ਗੀਆਂ ਅਤੇ ਉਹ ਹਰ ਚੀਜ਼ ਦੇ ਵਿੱਚ ਪਾਰਟੀਸਪੇਟ ਕਰ ਸਕਦੀਆਂ।